ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਸਾਰਿਆਂ ਨੂੰ ਤੁਸੀਂ ਘੈਂਟ ਹੋਵੋਗੇ। ਫਰੈਂਡਸ, ਜਿਵੇਂ ਕਿ ਤੁਹਾਨੂੰ ਪਤਾ ਹੋਊਗਾ ਵੀ ਕੱਲ੍ਹ ਹੈਗਾ ਵਾ ਮੀਤ ਦਾ ਬਰਥਡੇ। ਮੈਂ ਇੰਸਟਾਗ੍ਰਾਮ ਤੇ ਸਟੋਰੀ ਪਾਈ ਸੀ ਤੇ ਇੱਥੇ ਮੈਂ ਤੁਹਾਨੂੰ ਸਾਰਿਆਂ ਨੂੰ ਹੈਲੋ ਕਰ ਰਹੀ ਹਾਂ। ਖੁਆਇਸ਼ ਵੀ ਮੇਰੀ ਹੈਲਪ ਕਰ ਰਹੀ ਸੀਗੀ, ਫੁੱਲ ਨੂੰ ਸਾਰਿਆਂ ਨੂੰ ਛੋਟੇ ਕਰ ਰਹੀ ਸੀਗੀ ਤੇ ਖੁਆਇਸ਼ ਇੱਥੇ ਬੋਲ ਰਹੀ ਆ ਵੀ ਹੈਲੋ ਫਰੈਂਡਸ, ਕਿਵੇਂ ਹੋ? ਹੋਪ ਸੋ ਸਾਰੇ ਤੁਸੀਂ ਘੈਂਟ ਹੋਵੋਗੇ। ਫਰੈਂਡਸ, ਮੇਰੀ ਪੂਰੀ ਕਾਪੀ ਕਰ ਰਹੀ ਹੈ ਖੁਆਇਸ਼ ਤੇ ਇੱਥੇ ਮੈਂ ਕਰ ਰਹੀ ਹਾਂ ਡੈਕੋਰੇਸ਼ਨ, ਠੀਕ ਹੈ ਜੀ। ਤੇ ਬਰਥਡੇ ਮੈਂ ਸੈੱਟ ਕਰ ਰਹੀ ਸੀਗੀ ਤਾਂ ਜੋ ਵਾਲ ਤੇ ਲਗਾ ਦੇਵਾਂ। ਸੋ ਮੈਨੂੰ ਸਮਝ ਨਹੀਂ ਆ ਰਹੀ ਸੀਗੀ ਕਿਵੇਂ ਕਰਾਂ, ਬਟ ਮੈਂ ਕਦੇ ਕਰੀ ਨਹੀਂ ਹੈਗੀ ਡੈਕੋਰੇਸ਼ਨ, ਬਟ ਮੈਂ ਟਰਾਈ ਕਰ ਰਹੀ ਸੀਗੀ ਤਾਂ ਜੋ ਮੀਤ ਨੂੰ ਦਿੱਤਾ ਜਾਵੇ ਸਰਪ੍ਰਾਈਜ਼। ਫਰੈਂਡਸ, ਇੱਥੇ ਖਵਾਇਸ਼ ਮੇਰੀ ਕਰ ਰਹੀ ਸੀਗੀ ਹੈਲਪ। ਅਸੀਂ ਬਰਥਡੇ ਲਗਾ ਰਹੇ ਸੀਗੇ, ਹੈਪੀ ਤਾਂ ਲਗਾਤਾ ਸੀਗਾ, ਬਰਥਡੇ ਲਗਾ ਰਹੇ ਸੀ। ਮੈਂ ਖਵਾਇਸ਼ ਨੂੰ ਕਿਹਾ ਇੱਥੋਂ ਫੜ ਕੇ ਰੱਖ ਲਾ, ਸੋ ਤਾਂ ਜੋ ਨੀਚੇ ਨਾ ਗਿਰੇ, ਤਾਂ ਕਰਕੇ ਅਸੀਂ ਉੱਤੇ ਟੇਪ ਲਗਾਤੀ ਸੀ। ਮੈਂ ਸੈੱਟ ਕਰ ਰਹੀ ਸੀਗੀ ਤਾਂ ਜੋ ਸਾਰਾ ਸਪੇਸ ਇੱਕੋ ਸਾਰਾ ਹੀ ਰਹੇ ਤੇ ਫਿਰ ਇੱਥੇ ਟੇਪ ਲਗਾ ਦਿੱਤੀ ਸੀਗੀ। ਫਰੈਂਡਸ, ਤੁਸੀਂ ਦੇਖ ਸਕਦੇ ਹੋ ਕਿ ਹੈਪੀ ਬਰਥਡੇ ਸਾਡਾ ਲੱਗ ਚੁੱਕਾ ਆ ਤੇ ਤੁਸੀਂ ਦੇਖੋ ਤੇ ਦੱਸੋ ਕਿਵੇਂ ਲੱਗਿਆ ਵਾ, ਕਿਉਂਕਿ ਮੈਂ ਫਸਟ ਟਾਈਮ ਲਗਾਇਆ ਵਾ, ਮੈਨੂੰ ਇੰਨਾ ਐਕਸਪੀਰੀਅੰਸ ਨਹੀਂ ਹੈਗਾ ਗਾ। ਸੋ ਤੁਸੀਂ ਦੱਸੋ ਕਿਵੇਂ ਲੱਗਿਆ ਹੈਪੀ ਬਰਥਡੇ। ਬਾਕੀ ਚੱਲਦੇ ਆ ਆਪਾਂ ਅੱਗੇ। ਇੱਥੇ ਫਰੈਂਡਸ, ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀਗਾ ਵੀ ਇਹ ਕੀ ਚੀਜ਼ ਹੈ, ਕਿਵੇਂ ਲੱਗੂਗੀ, ਹੈ ਨਾ ਫਰੈਂਡਸ। ਸੋ ਮੈਂ ਇੱਦਾਂ ਹੀ ਓਪਨਿੰਗ ਕੀਤੀ ਤੇ ਇਹ ਤਾਂ ਫੁੱਲ ਲੈਂਥ ਇਹਦੀ ਬਹੁਤ ਜ਼ਿਆਦਾ ਸੀਗੀ, ਤਾਂ ਕਰਕੇ ਫਿਰ ਮੈਂ ਇਹਨਾਂ ਨੂੰ ਸਾਈਡਾਂ ਤੇ ਹੀ ਲਗਾ ਦਿੱਤਾ। ਇਹ ਦੋ ਆਏ ਸੀਗੇ, ਸੋ ਮੈਂ ਇੱਕ ਨੂੰ ਲੈਫਟ ਲਗਾ ਦਿੱਤਾ, ਇੱਕ ਨੂੰ ਮੈਂ ਰਾਈਟ ਲਗਾ ਦਿੱਤਾ। ਸੋ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਇਹ ਇੱਦਾਂ ਹੀ ਲੱਗਣੇ ਸੀ ਜਾਂ ਮੈਂ ਗਲਤ ਲਗਾ ਦਿੱਤੇ। ਹਾਂਜੀ ਫਰੈਂਡਸ, ਇੱਥੇ ਮੈਂ ਥੋੜ੍ਹਾ ਟਾਈਮ ਬੈਠ ਗਈ ਸੀ ਤੇ ਮੈਂ ਫੋਨ ਚਲਾਉਣ ਲੱਗ ਗਈ ਸੀਗੀ ਤੇ ਮੈਂ ਮੈਸੇਜ ਆ ਰਹੇ ਸੀਗੇ ਤੇ ਮੈਂ ਉਹਨਾਂ ਰਿਪਲਾਈ ਕਰਨ ਲੱਗ ਗਈ ਸੀਗੀ। ਸੋ ਫਿਰ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਮੈਂ ਕਿੰਨਾ ਟਾਈਮ ਫੋਨ 'ਚ ਬੈਠੀ ਰਹੀ ਤੇ ਡੈਕੋਰੇਸ਼ਨ ਉਵੇਂ ਹੀ ਪਈ ਸੀ। ਖੁਆਇਸ਼ ਮੈਨੂੰ ਬਾਰ-ਬਾਰ ਕਹਿ ਰਹੀ ਸੀਗੀ ਕਿ ਆਪਾਂ ਮੰਮਾ ਕਰੀਏ ਡੈਕੋਰੇਸ਼ਨ ਕਰੀਏ, ਡੈਕੋਰੇਸ਼ਨ ਕਰੀਏ, ਬਟ ਮੇਰਾ ਮੈਂ ਫੋਨ 'ਚ ਹੀ ਧਿਆਨ ਸੀਗਾ। ਇਸ ਲਈ ਕਹਿੰਦੇ ਆ ਵੀ ਜਦੋਂ ਆਪਾਂ ਕੰਮ ਕਰਦੇ ਹੋਈਏ ਫੋਨ 'ਚ ਨਹੀਂ ਵੜਨਾ ਚਾਹੀਦਾ, ਤਾਂ ਕਰਕੇ ਸਾਰੇ ਕੰਮ ਪਿੱਛੇ ਰਹਿ ਜਾਂਦੇ। ਐਂਡ ਫਰੈਂਡਸ, ਇੱਥੇ ਖਵਾਇਸ਼ ਨੇ ਸਾਰਾ ਖਿਲਾਰਾ ਜਿਹੜਾ ਪਾਇਆ ਹੋਇਆ ਸੀ ਮੈਂ ਫਲਾਵਰਸ ਵਗੈਰਾ ਦਾ, ਸੋ ਸਾਰਾ ਖਵਾਇਸ਼ ਚੱਕ ਰਹੀ ਸੀ ਤਾਂ ਜੋ ਬੈੱਡ 'ਤੇ ਸਫਾਈ ਆ ਸਕੇ। ਸੋ ਖਵਾਇਸ਼ ਨੂੰ ਮੈਂ ਕਿਹਾ ਸਾਰਾ ਖਿਲਾਰਾ ਚੁੱਕ ਦੇ ਬੇਟਾ। ਸੋ ਸਾਰਾ ਉਹ ਫਲਾਵਰ ਨੂੰ ਇਕੱਠਾ ਕਰਕੇ ਸਾਈਡ 'ਤੇ ਰੱਖ ਰਹੀ। ਫਰੈਂਡਸ, ਤੇ ਇੱਥੇ ਮੈਂ ਪੀ ਰਹੀ ਸੀਗੀ ਗਰਮ ਗਰਮ ਦੁੱਧ, ਮੈਨੂੰ ਯਾਦ ਭੁੱਲ ਗਿਆ ਸੀ ਤੇ ਦੁੱਧ ਵੀ ਹੋ ਗਿਆ ਸੀ ਸਾਰਾ ਠੰਡਾ। ਸੋ ਬਾਅਦ ਫਰੈਂਡਸ, ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਇਹ ਸਟਾਰਸ ਹੈ, ਇਹਨਾਂ 'ਚ ਹਵਾ ਕਿਵੇਂ ਭਰੀ ਜਾਊਗੀ। ਸੋ ਸਾਨੂੰ ਸਮਝ ਨਹੀਂ ਆ ਰਿਹਾ, ਖਵਾਇਸ਼ ਤੇ ਮੈਂ ਨਾ ਕਨਫਿਊਜ਼ਡ ਸੀਗੇ। ਖਵਾਇਸ਼ ਮੈਨੂੰ ਦੱਸ ਰਹੀ ਸੀ ਕਿ ਮਮਾ ਇੱਥੇ ਹੀ ਹਵਾ ਭਰੀ ਜਾਊਗੀ। ਬਹੁਤ ਟਾਈਮ ਟਰਾਈ ਕਰਨ ਤੋਂ ਬਾਅਦ ਫਰੈਂਡਸ, ਸਟਾਰ 'ਚ ਹਵਾ ਭਰੀ ਹੀ ਗਈ ਤੇ ਫਿਰ ਮੈਂ ਇਹਨੂੰ ਬੰਦ ਕਰਕੇ, ਫਿਰ ਮੈਂ ਇਹਨੂੰ ਟੇਪ ਕਰਕੇ ਫਿਰ ਮੈਂ ਇਹਨੂੰ ਟੰਗ ਦਿੱਤਾ ਸੀਗਾ ਤਾਂ ਜੋ ਇਹ 'ਚੋਂ ਹਵਾ ਨਾ ਨਿਕਲ ਜਾਵੇ। ਖਵਾਇਸ਼ ਬਾਰ-ਬਾਰ ਕਹਿ ਰਹੀ ਸੀ ਮੰਮਾ ਲਓ ਮੈਂ ਲਗਾ ਦਿੰਦੀ ਹਾਂ, ਬਟ ਮੈਂ ਉਹਨੂੰ ਕਿਹਾ ਪੁੱਤ ਇਹਦੇ ਵਿੱਚੋਂ ਹਵਾ ਨਿਕਲ ਜਾਊਗੀ। ਇਸ ਲਈ ਫਰੈਂਡਸ, ਅਸੀਂ ਬਲੂਨ ਦੀ ਵਾਰੀ ਆ ਗਈ, ਬਲੂਨ ਨੂੰ ਫੁਲਾ ਰਹੇ ਸੀਗੇ, ਬਟ ਸਾਨੂੰ ਲੱਗ ਰਿਹਾ ਸੀ ਵੀ ਉਹ 'ਚ ਛੇਕ ਹੋਊਗਾ, ਬਟ ਉਹ 'ਚ ਕੋਈ ਛੇਕ ਨਹੀਂ ਹੈਗਾ। ਉਹਦੇ 'ਚ ਹਵਾ ਨਹੀਂ ਭਰੀ ਜਾ ਰਹੀ ਸੀ, ਕਿਉਂਕਿ ਸਾਨੂੰ ਪਤਾ ਨਹੀਂ ਲੱਗ ਰਿਹਾ ਸੀਗਾ ਵੀ ਹਵਾ ਕਿਵੇਂ ਭਰਨੀ, ਕਿਉਂਕਿ ਜਿਹੜੇ ਹਿਸਾਬ ਨਾਲ ਸਾਡੇ ਕੋਲ ਪੰਪ ਸੀਗਾ, ਉਹ ਸਾਨੂੰ ਯੂਜ਼ ਕਰਨ ਬਾਰੇ ਉਹਦਾ ਪਤਾ ਨਹੀਂ ਸੀਗਾ। ਤਾਂ ਕਰਕੇ ਸਾਨੂੰ ਬੜੀ ਕਨਫਿਊਜ਼ਨ ਸੀਗੀ ਵੀ ਕਿਵੇਂ ਹਵਾ ਭਰੀ ਜਾਊਗੀ। ਫਿਰ ਜਿੱਦਾਂ ਮੈਨੂੰ ਆਉਂਦੀ ਸੀ, ਮੈਂ ਟਰਾਈ ਕਰੀ ਗਈ ਇੱਦਾਂ ਦਾ, ਬਟ ਹਵਾ ਭਰੀ ਗਈ। ਫਾਈਨਲੀ ਇੱਕ ਬੈਲੂਨ ਤਾਂ ਰੈਡੀ ਹੋ ਗਿਆ। ਮੇਰਾ ਹੱਥ ਦੁਖਣ ਲੱਗ ਗਿਆ ਬੈਲੂਨ ਨਾਲ। ਮੈਂ ਬੈਲੂਨ ਫੁਲਾ ਫੁਲਾ ਕੇ ਬਹੁਤ ਜ਼ਿਆਦਾ ਥੱਕ ਗਈ ਸੀ, ਮੇਰੇ ਹੱਥ ਵੀ ਬਹੁਤ ਜ਼ਿਆਦਾ ਦਰਦ ਕਰਨ ਲੱਗ ਗਏ ਸੀਗੇ, ਕਿਉਂਕਿ ਪੰਪ ਨੂੰ ਬੜੀ ਜ਼ੋਰ ਨਾਲ ਚਲਾਉਣਾ ਪੈਂਦਾ ਹੈ ਨਾ, ਹਵਾ ਭਰਨੀ ਆ ਜਦੋਂ। ਫਾਈਨਲੀ ਫਰੈਂਡਸ, ਸਾਡਾ ਰੂਮ ਹੋ ਗਿਆ ਡੈਕੋਰੇਟ, ਤੁਸੀਂ ਦੇਖ ਸਕਦੇ ਹੋ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਰੂਮ ਕਿੱਦਾਂ ਦਾ ਲੱਗਿਆ ਵਾ। ਸੋ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਵਲੌਗ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਬਾਏ।